ਰੱਬ ਨੂੰ ਪਾਣ ਦਾ, ਈਸ਼ਵਰ ਨੂੰ ਪਾਣ ਦਾ, ਆਤਮਾ ਨੂੰ ਮਿਲਣ ਦਾ, ਉਹ ਕੀ ਹੈ?
ਮੈਨੂੰ ਤੁਹਾਡਾ ਸਵਾਲ ਹੈ, ਮੇਰੇ ਸਮਝ ਤੇ ਨਹੀਂ ਆਇਆ।
ਮੈਂ ਕਹਿ ਰਿਹਾ
ਉਹ ਰੱਬ ਨੂੰ ਪਾਉਣ ਦਾ ਜਿਹੜਾ ਸਵਾਲ ਗਲਤ ਹੈ। ਰੱਬ ਖੋਇਆ ਹੋਇਆ ਕਿਤੇ? ਜਿਹੜਾ ਸਰਬਵਿਆਪੀ, ਉਹਨੂੰ ਪਾਉਣਾ ਕਿੱਥੋਂ ਹੈ? ਨਾਲੇ ਕਹਿੰਦੇ ਉਹ ਸਰਬਵਿਆਪੀ, ਨਾਲੇ ਪਾਉਣਾ। ਪਾਈ ਦਾ ਉਹ ਚੀਜ਼ ਜਿਹੜੀ ਖੋਈ ਹੋਈ ਹੋਵੇ।
ਕੁਐਸਚਨ ਹੀ ਗਲਤ ਹੈ ਬਾਪੂ ਜੀ ਇਹ ਤਾਂ।
ਇਹ ਤਾਂ ਸੋਚ ਹੀ ਗਲਤ ਹੈ। ਇਹਦਾ ਮਤਲਬ ਹੈ ਧਾਰਮਿਕ ਆਦਮੀ ਨਹੀਂ ਜਿਹਦਾ ਇਹ ਸਵਾਲ ਹੈ।
ਸਾਨੂੰ ਸਿਖਾਇਆ ਏਦਾਂ ਹੀ ਗਿਆ ਨਾ ਕਿ
ਫਿਰ ਸਿਖਾਇਆ ਉਹਨਾਂ ਨੇ, ਠੱਗੀ ਮਾਰੀ ਤੁਹਾਡੇ ਨਾਲ।
ਰੱਬ ਕਿਤੇ ਬਾਹਰ ਹੈ ਤੇ ਤੁਸੀਂ ਕੋਸ਼ਿਸ਼ ਕਰਕੇ ਲੱਭਣਾ ਉਹਨੂੰ।
ਓਹੋ, ਜਿਹੜਾ ਸਰਬ ਵਿਆਪੀ ਹੈ ਉਹਨੂੰ ਪਾਉਣ ਦਾ ਸਵਾਲ ਕਿਉਂ ਪੈਦਾ ਹੋਇਆ? ਉਹ ਸਰਬਵਿਆਪੀ ਮੰਨਦਾ ਨਹੀਂ ਉਹਨੂੰ, ਤਾਂ ਪਾਉਣ ਦਾ ਸਵਾਲ ਪੈਦਾ ਹੋਇਆ। ਉਹਨੂੰ ਤਾਂ ਤਪ ਕਰਕੇ ਰਾਮਚੰਦਰ ਦਰਸ਼ਨ ਦੇਵੇ, ਕ੍ਰਿਸ਼ਨ ਦਰਸ਼ਨ ਦੇਵੇ, ਕ੍ਰਿਸ਼ਨ ਰੱਬ ਹੈ ਉਹਦਾ, ਉਹਨੂੰ ਪਾਉਣਾ। ਉਹ ਸਰਬਵਿਆਪੀ ਨਹੀਂ ਰੱਬ ਉਹਨਾਂ ਦਾ ਹੈਗਾ।
ਮਤਲਬ ਉਸ ਨੂੰ ਕੋਸ਼ਿਸ਼ ਕਰਕੇ ਨਹੀਂ ਪਾਇਆ ਜਾਏਗਾ, ਆਪਣੇ ਅੰਦਰ ਲੱਭਣ ਤੇ ਪਾਇਆ ਜਾਏਗਾ।
ਉਹ ਫਰੀਦ ਇਹੀ ਕਹਿੰਦਾ, ਕਹਿੰਦਾ ਵਸੈ ਰੱਬ ਹਿਆਲੀਏ, ਤੇਰੇ ਹਿਰਦੇ 'ਚ ਵਸਦਾ ਰੱਬ ਅੰਦਰ, ਉਹਦੀ ਵਜ੍ਹਾ ਨਾਲ ਸਾਹ ਆਉਂਦਾ ਤੈਨੂੰ, ਉਹਦੀ ਸ਼ਕਤੀ ਨਾਲ ਹੀ ਦਿਲ ਧੜਕਦਾ ਤੇਰਾ। ਦਿਲ ਨਹੀਂ ਧੜਕਦਾ?
ਧੜਕਦਾ ਜੀ।
ਕਿੰਨੀ ਫੋਰਸ ਚਾਹੀਦੀ ਹੈ ਦਿਲ ਧੜਕਣ ਨੂੰ?
ਕੀਤਾ ਨਹੀਂ ਕਦੇ ਕੈਲਕੂਲੇਟ ਬਾਪੂ ਜੀ।
ਓਹੋ, ਡਾਕਟਰਾਂ ਦੇ ਪੁੱਛ ਲਿਓ, ਆਰਟੀਫੀਸ਼ੀਅਲ ਰੈਸਪੀਰੇਸ਼ਨ ਦੇ ਵਿੱਚ ਫੋਰਸ ਨਹੀਂ ਲੱਗਦੀ?
ਹਾਂਜੀ, ਲੱਗਦੀ ਹੈ।
ਫਿਰ ਉਹ ਕਿੱਥੋਂ ਆਉਂਦੀ ਹੈ?